ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦਾ ਇੱਕ ਸੌ ਚੁਤਾਲੀਵਾਂ ਆਗਮਨ ਗੁਰਪੁਰਬ ਜਨਮ ਸਥਾਨ ਪਿੰਡ ਭੰਗਵਾਂ ਵਿਖੇ ਵੀਹ ਜੁਲਾਈ ਦਿਨ ਸ਼ਨੀਵਾਰ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਅਰਸ਼ਦੀਪ ਸਿੰਘ, ਸਾਹਿਬ ਸਿੰਘ ਭੰਗਵਾਂ, ਸੁਖਜਿੰਦਰ ਸਿੰਘ ਸੋਨਾ, ਬਲਵਿੰਦਰ ਸਿੰਘ, ਸਤਨਾਮ ਸਿੰਘ ਨੇ ਦੱਸਿਆ ਕਿ ਵੀਹ ਜੁਲਾਈ ਨੂੰ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਪਰੰਤ ਖੁੱਲੇ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀ ਢਾਡੀ ਕਥਾਵਾਚਕ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਅਪੀਲ ਕੀਤੀ ਗਈ ਕਿ ਸਮੂਹ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਅੱਜ ਜਿਹੜੇ ਪਵਿੱਤਰ ਸਥਾਨ ਤੇ ਆਪਾਂ ਖੜੇ ਆ, ਇਹ ਸ਼੍ਰੀਮਾਨ ਸੰਤ ਬਾਬਾ ਜਵੰਤ ਸਿੰਘ ਜੀ, ਪਿੰਡ ਭੰਗਵਾਂ, ਬਲਾਕ ਜੰਡਿਆਲਾ ਗੁਰੂ, ਡਿਸਟ੍ਰਿਕਟ ਅੰਮ੍ਰਿਤਸਰ ਦੇ ਪਿੰਡ ਆ ਜੀ। ਇੱਥੇ ਸ਼੍ਰੀਮਾਨ ਸੰਤ ਬਾਬਾ ਜਵੰਤ ਸਿੰਘ ਜੀ ਦੀ ਜਨਮ ਭੂਮੀ ਹੈ, ਇੱਥੇ ਉਹਨਾਂ ਦਾ ਜਨਮ ਹੋਇਆ। ਬਾਬਾ ਜੀ ਨੇ ਇੱਥੇ ਜਨਮ ਲੈ ਕੇ ਖੁਦ ਹੱਥੀਂ ਜਿਹੜਾ ਗੁਰਦੁਆਰਾ ਸਾਹਿਬ ਆ, ਇਹਦੀ ਬਿਲਡਿੰਗ ਤਿਆਰ ਕੀਤੀ ਆ। ਔਰ ਉਸ ਤੋਂ ਉਪਰੰਤ ਬਾਬਾ ਜੀ ਜਿਹੜੇ ਆ, ਜਦੋਂ ਜਵਾਨੀ ਵੇਲੇ ਇਹ ਦਿੱਲੀ ਪੁਲਿਸ ਦੇ ਵਿੱਚ ਜਾ ਕੇ ਭਰਤੀ ਹੋ ਗਏ। ਉੱਥੇ ਜਦੋਂ ਇਹਨਾਂ ਨੇ ਡਿਊਟੀ ਕੀਤੀ, ਡਿਊਟੀ ਦੇ ਦੌਰਾਨ ਇਹ ਭਗਤੀ ਦੇ ਵਿੱਚ ਲੀਨ ਹੋ ਗਏ। ਇਹਨਾਂ ਦੀ ਡਿਊਟੀ ਦਾ ਸਮਾਂ ਜਿਹੜਾ ਨਿਕਲ ਚੁੱਕਾ ਸੀ। ਜਦੋਂ ਸਵੇਰ ਤਿੰਨ ਵਜੇ ਇਹਨਾਂ ਦੀ ਅੱਖ ਖੁੱਲੀ ਤੇ ਇਹਨਾਂ ਨੈਕਸਟ ਸੰਤਰੀ ਨੂੰ ਜਾ ਕੇ ਪੁੱਛਿਆ ਕਿ ਤੁਸੀਂ ਮੈਨੂੰ ਡਿਊਟੀ ਦੇ ਉੱਤੇ ਕਿਉਂ ਨਹੀਂ ਸੱਦਿਆ? ਤੇ ਉਹ ਸੰਤਰੀ ਨੇ ਕਿਹਾ ਕਿ ਤੁਸੀਂ ਤੇ ਮੈਨੂੰ ਜਾ ਕੇ ਉਠਾਇਆ ਵਾ। ਤੇ ਬਾਬਾ ਜੀ ਨੇ ਉਸੇ ਵੇਲੇ ਨੌਕਰੀ ਤੋਂ ਜੁਆਇਨ ਦੇ ਦਿੱਤਾ ਕਿ ਮੇਰੀ ਜਗ੍ਹਾ ਤੇ ਤੇ ਗੁਰੂ ਮਹਾਰਾਜ ਆਪ ਆਣ ਕੇ ਡਿਊਟੀ ਕਰਨ ਲੱਗ ਪਏ ਆ। ਫਿਰ ਇਹ ਆਪਣੀ ਡਿਊਟੀ ਛੱਡ ਕੇ ਦਿੱਲੀ ਪੁਲਿਸ ਦੀ ਤੇ ਆਣ ਕੇ ਆਪਣੀ ਭਗਤੀ ਦੇ ਵਿੱਚ ਲੀਨ ਹੋ ਗਏ। ਬਾਬਾ ਨੇ ਜੀ ਜਾ ਕੇ ਫਿਰੋਜ਼ਪੁਰ ਛਾਉਣੀ ਦੇ ਵਿੱਚ, ਜਿੱਥੇ ਇੱਕੀ ਸਿੰਘਾਂ ਫੌਜੀਆਂ ਦੀ ਸਾਰਾਗੜ੍ਹੀ ਸ਼ਹੀਦੀ ਯਾਦਦਾਸ਼ਤ ਬਣੀ ਆ, ਉੱਥੇ ਜਾ ਕੇ ਬਾਬਾ ਜੀ ਨੇ ਬਾਬਾ ਜੀ ਨੰਦ ਸਿੰਘ ਦੀ ਸੰਗਤ ਕੀਤੀ ਤੇ ਇਕੱਠਿਆਂ ਨੇ ਭਗਤੀ ਕੀਤੀ। ਫਿਰ ਬਾਬਾ ਜੀ ਰਾਜੇ ਸਾਂਸੀ, ਜਿੱਥੇ ਇਹ ਵੇਲੇ ਰਾਜਾ ਸਾਂਸੀ ਗੁਰੂ ਰਾਮਦਾਸ ਹਵਾਈ ਅੱਡਾ ਮੌਜੂਦ ਆ, ਇੱਥੇ ਬਾਬਾ ਜੀ ਬਾਬਾ ਨੰਦ ਸਿੰਘ ਤੇ ਬਾਬਾ ਜਵੰਤ ਸਿੰਘ ਜੀ ਆ ਗਏ।
ਇਹ ਮੇਲਾ ਪੰਜ ਸਾਉਣ ਨੂੰ ਵੀਹ ਜੁਲਾਈ ਵਾਲੇ ਦਿਨ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਆਗਮਨ ਪੁਰਬ ਇੱਕ ਸੌ ਚੁਤਾਲਵਾਂ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਇਲਾਕੇ ਦੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਤੇ ਸੰਗਤਾਂ ਦੇ ਵਿੱਚ ਬਹੁਤ ਹੀ ਭਾਰੀ ਉਤਸ਼ਾਹ ਵਾ। ਇੱਕ ਤਰੀਕ ਤੋਂ, ਪਿਛਲੀ ਬੀਤੀ ਇੱਕ ਤਰੀਕ ਤੋਂ ਅਖੰਡ ਪਾਠ ਸਾਹਿਬ ਚੱਲ ਰਹੇ ਲਗਾਤਾਰ ਲੜੀਵਾਰ, ਸੰਗਤਾਂ ਗੁਰਬਾਣੀ ਦਾ ਆਨੰਦ ਲੈ ਰਹੀਆਂ।
ਇੱਥੇ ਬਾਬਾ ਜੀ ਦਾ ਜਿਹੜਾ ਹੈ ਜੋੜ ਮੇਲਾ ਵੀਹ ਜੁਲਾਈ ਨੂੰ ਪੰਜ ਸਾਉਣ ਵਾਲੇ ਦਿਨ ਹਰ ਸਾਲ ਦੀ ਤਰ੍ਹਾਂ ਸ਼ਰਧਾ ਦੇ ਨਾਲ, ਧੂਮ-ਧਾਮ ਦੇ ਨਾਲ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ।
ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਆਗਮਨ ਪੁਰਬ ਵੀਹ ਜੁਲਾਈ ਦਿਨ ਸ਼ਨੀਵਾਰ ਨੂੰ ਜਨਮ ਸਥਾਨ ਪਿੰਡ ਭੰਗਵਾਂ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਹੀ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਅਹੁਦੇਦਾਰਾਂ ਨੇ ਆਖਿਆ ਕਿ ਵੀਹ ਜੁਲਾਈ ਦਿਨ ਸ਼ਨੀਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਵੇਰੇ ਪੈਣਗੇ। ਉਸ ਤੋਂ ਉਪਰੰਤ ਸਜੇ ਦੀਵਾਨਾਂ ਵਿੱਚ ਪੰਥ ਪ੍ਰਸਿੱਧ ਕੀਰਤਨੀ ਢਾਡੀ ਕਥਾਵਾਚਕ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। Amritsar Fastway khabarnama ਲਈ ਰਕੇਸ਼ ਕੁਮਾਰ।